ਭਾਰਤ ਦੀ ਸਖਤੀ ਤੋਂ ਬਾਅਦ ਪਾਕਿਸਤਾਨ ਬੌਖਲਾਹਟ ਦੇ ਵਿੱਚ ਹੈ ਤੇ ਦੂਜੇ ਪਾਸੇ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਦੇ ਵੱਲੋਂ ਮੌਜੂਦਾ ਪ੍ਰਧਾਨ ਮੰਤਰੀ ਨੂੰ ਨਸੀਹਤ ਦਿੱਤੀ ਗਈ ਹੈ। ਨਵਾਜ਼ ਸ਼ਰੀਫ ਨੇ ਸ਼ਾਹਬਾਜ਼ ਸ਼ਰੀਫ ਨੂੰ ਜੰਗ ਨਾ ਕਰਨ ਦੀ ਸਲਾਹ ਦਿੱਤੀ ਹੈ। ਦੱਸ ਦਈਏ ਕਿ ਸ਼ਾਹਬਾਜ਼ ਸ਼ਰੀਫ ਜਿਹੜੇ ਮੌਜੂਦਾ ਪ੍ਰਧਾਨ ਮੰਤਰੀ ਨੇ ਪਾਕਿਸਤਾਨ ਦੇ, ਉਹਨਾਂ ਨੂੰ ਸਾਬਕਾ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਦੇ ਵੱਲੋਂ ਜੰਗ ਨਾ ਕਰਨ ਦੀ ਸਲਾਹ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਪਾਕਿਸਤਾਨ ਨੂੰ ਭਾਰਤ ਨਾਲ ਜੰਗ ਨਹੀਂ ਕਰਨੀ ਚਾਹੀਦੀ। ਆਪਣੇ ਆਪ ਦੇ ਵਿੱਚ ਇਹ ਵੱਡਾ ਬਿਆਨ ਹੈ। ਨਵਾਜ਼ ਸ਼ਰੀਫ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਨੇ, ਜਦਕਿ ਸ਼ਾਹਬਾਜ਼ ਸ਼ਰੀਫ ਇਸ ਵੇਲੇ ਮੌਜੂਦਾ ਪ੍ਰਧਾਨ ਮੰਤਰੀ ਨੇ ਤੇ ਨਵਾਜ਼ ਸ਼ਰੀਫ ਦੇ ਵੱਲੋਂ ਸ਼ਾਹਬਾਜ਼ ਸ਼ਰੀਫ ਨੂੰ ਇਹ ਸਲਾਹ ਦਿੱਤੀ ਗਈ ਹੈ ਕਿ ਭਾਰਤ ਨਾਲ ਜੰਗ ਨਾ ਛੇੜੀ ਜਾਵੇ, ਪਾਕਿਸਤਾਨ ਨੂੰ ਭਾਰਤ ਨਾਲ ਜੰਗ ਨਹੀਂ ਕਰਨੀ ਚਾਹੀਦੀ। ਇਹ ਸਲਾਹ ਨਵਾਜ਼ ਸ਼ਰੀਫ ਦੇ ਵੱਲੋਂ ਸ਼ਾਹਬਾਜ਼ ਸ਼ਰੀਫ ਨੂੰ ਦਿੱਤੀ ਗਈ ਹੈ। ਤੇ ਉਧਰ ਭਾਰਤ ਤੋਂ ਪਾਕਿਸਤਾਨੀਆਂ ਦੀ ਵਾਪਸੀ ਦਾ ਸਿਲਸਿਲਾ ਜਾਰੀ ਹੈ। ਸਾਰਕ ਵੀਜ਼ਾ ਤੇ ਆਏ ਪਾਕਿਸਤਾਨੀ ਹੁਣ ਵਾਪਸ ਜਾ ਰਹੇ ਨੇ। ਅਟਾਰੀ ਵਾਘਾ ਸਰਹੱਦ ਜ਼ਰੀਏ ਇਹ ਵਾਪਸੀ ਹੋ ਰਹੀ ਹੈ। ਹਾਲਾਂਕਿ ਕੁਝ ਜਿਹੜੇ ਪਾਕਿਸਤਾਨੀ ਨਾਗਰਿਕ ਭਾਰਤ ਆਏ ਹੋਏ ਸੀ, ਉਹਨਾਂ ਦਾ ਵੀਜ਼ਾ ਹਾਲੇ ਪੈਂਡਿੰਗ ਸੀ, ਪਰ ਸਮੇਂ ਤੋਂ ਪਹਿਲਾਂ ਵਾਪਸੀ ਨੂੰ ਲੈ ਕੇ ਉਹ ਰੋਸ ਜਤਾ ਰਹੇ ਨੇ। ਤਾਂ ਲਗਾਤਾਰ ਕਿਉਂਕਿ ਜਿਸ ਢੰਗ ਦੇ ਨਾਲ 48 ਘੰਟੇ ਦਾ ਸਮਾਂ ਦਿੱਤਾ ਗਿਆ ਜਾਂ ਕੱਲ ਤੱਕ ਦਾ ਸਮਾਂ ਸੀ, ਤੇ ਅੱਜ ਵੀ ਵਾਪਸੀ ਹੋ ਰਹੀ ਹੈ ਪਾਕਿਸਤਾਨੀਆਂ ਦੀ। ਬਹੁਤ ਸਾਰੇ ਪਾਕਿਸਤਾਨੀ ਨਾਗਰਿਕ ਭਾਰਤ ਦੇ ਵਿੱਚ ਆਏ ਹੋਏ ਸੀ, ਕਿਉਂਕਿ ਬਹੁਤ ਸਾਰੇ ਪਾਕਿਸਤਾਨੀ ਨਾਗਰਿਕਾਂ ਦੀਆਂ ਤੇ ਭਾਰਤੀ ਨਾਗਰਿਕਾਂ ਦੀਆਂ ਆਪਸ ਦੇ ਵਿੱਚ ਉੱਥੇ ਰਿਸ਼ਤੇਦਾਰੀਆਂ ਵੀ ਨੇ, ਸਾਂਝਾਂ ਵੀ ਨੇ, ਤੇ ਇਸ ਦੇ ਨਾਲ ਹੀ ਬਹੁਤ ਸਾਰੇ ਲੋਕ ਅਜਿਹੇ ਵੀ ਸੀ ਜਿਹੜੇ ਇਲਾਜ ਦੇ ਲਈ ਭਾਰਤ ਆਏ ਹੋਏ ਸੀ। ਤਾਂ ਹੁਣ ਉਹ ਵਾਪਸ ਜਾ ਰਹੇ ਨੇ ਤੇ ਕਿਤੇ ਨਾ ਕਿਤੇ ਇਸ ਨੂੰ ਲੈ ਕੇ ਪਾਕਿਸਤਾਨੀ ਨਾਗਰਿਕਾਂ ਦੇ ਵਿੱਚ ਰੋਸ ਵੀ ਪਾਇਆ ਜਾ ਰਿਹਾ। ਅਟਾਰੀ ਵਾਘਾ ਬਾਰਡਰ ਜ਼ਰੀਏ ਇਹ ਵਾਪਸੀ ਹੋ ਰਹੀ ਹੈ ਤੇ ਸਮੇਂ ਤੋਂ ਪਹਿਲਾਂ ਇਹ ਵਾਪਸੀ ਹੋ ਰਹੀ ਹੈ। ਸਮੇਂ ਤੋਂ ਪਹਿਲਾਂ ਦਾ ਭਾਵ ਇਹ ਹੈ ਕਿ ਇਹਨਾਂ ਕੋਲੇ ਵੀਜ਼ਾ ਸੀ, ਹਾਲੇ ਵੀਜ਼ਾ ਇਹਨਾਂ ਦਾ ਪੈਂਡਿੰਗ ਸੀ, ਪਰ pahalgam attack ਤੋਂ ਬਾਅਦ ਜਿਸ ਤਰ੍ਹਾਂ ਦੀ ਸਖਤੀ ਵਰਤੀ ਜਾ ਰਹੀ ਹੈ ਤੇ ਕਹਿ ਦਿੱਤਾ ਗਿਆ ਕਿ ਜਲਦ ਤੋਂ ਜਲਦ ਜਿਹੜੇ ਪਾਕਿਸਤਾਨੀ ਨਾਗਰਿਕ ਨੇ ਉਹ ਆਪਣੇ ਦੇਸ਼ ਚਲੇ ਜਾਣ, ਜਿਸ ਤੋਂ ਬਾਅਦ ਕੁਝ ਰੋਸ ਹੈ ਪਾਕਿਸਤਾਨੀ ਨਾਗਰਿਕਾਂ ਦੇ ਵਿੱਚ। ਤਾਂ ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਅਟਾਰੀ ਵਾਘਾ ਬਾਰਡਰ ਤੋਂ ਲਾਈਵ ਜੁੜੇ ਹੋਏ ਨੇ। ਰਾਜੀਵ, ਲਗਾਤਾਰ ਤੁਸੀਂ ਰਿਪੋਰਟਿੰਗ ਕਰ ਰਹੇ ਹੋ ਗਰਾਊਂਡ ਜ਼ੀਰੋ ਤੋਂ, ਅਟਾਰੀ ਵਾਘਾ ਬਾਰਡਰ ਤੋਂ, ਤੇ ਲਗਾਤਾਰ ਕਿਸ ਤਰ੍ਹਾਂ ਦਾ ਮਾਹੌਲ ਪਿਛਲੇ 2-3 ਦਿਨ ਦੀ ਜੇਕਰ ਗੱਲ ਕੀਤੀ ਜਾਵੇ ਤੇ ਅੱਜ ਦੇ ਮੌਜੂਦਾ ਹਾਲਾਤ ਦੇ ਵਿੱਚ ਕੀ ਫਰਕ ਦੇਖਦੇ ਹੋ? ਕਿੰਨੀ ਕੁ ਜਿਹੜੀ ਆਵਾਜਾਈ ਕਹਿ ਲਈਏ ਜਾਂ ਜਿਹੜੇ ਨਾਗਰਿਕਾਂ ਦੀ ਵਾਪਸੀ ਹੈ ਉਹਨਾਂ ਦੀ ਗਿਣਤੀ ਦੇ ਵਿੱਚ ਵਧੀ ਹੈ ਜਾਂ ਹਾਲੇ ਹੁਣ ਹੌਲੀ-ਹੌਲੀ ਸਲੋ ਹੋ ਰਹੀ ਹੈ?
ਬਿਲਕੁਲ, ਲਗਾਤਾਰ ਜਿਹੜੇ ਲੋਕ pakistan ਤੋਂ ਭਾਰਤ ਆਏ ਸੀ ਤਾਂ ਉਹਨਾਂ ਦੀ ਹੁਣ ਵਾਪਸੀ ਦੀ ਜਿਹੜੀ ਗਿਣਤੀ ਹੈ ਲਗਾਤਾਰ ਵੱਧਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਇਹ ਲੋਕ ਪਹੁੰਚੇ ਸੀ। ਕੋਈ ਦਿੱਲੀ ਤੋਂ ਆ ਰਿਹਾ ਹੈ, ਕੋਈ ਰਾਜਸਥਾਨ ਤੋਂ, ਕੋਈ ਮੁੰਬਈ ਤੋਂ। ਪਰ ਇੱਕ ਜਿਹੜੀ ਸਭ ਤੋਂ ਵੱਡੀ ਦਿੱਕਤ ਇਹ ਆ ਰਹੀ ਕਿਉਂਕਿ ਲੋਕਾਂ ਦੀਆਂ ਰਿਸ਼ਤੇਦਾਰੀਆਂ ਜਿਹੜੀਆਂ ਨੇ ਭਾਰਤ pakistan ਦੇ ਵਿੱਚ ਨੇ, ਬਹੁਤ ਸਾਰੇ ਜਿਹੜੇ ਨੌਜਵਾਨ ਨੇ ਉਹਨਾਂ ਦੇ ਵਿਆਹ pakistan ਦੇ ਵਿੱਚ ਹੋਏ ਨੇ, ਬਹੁਤ ਸਾਰੀਆਂ ਲੜਕੀਆਂ ਨੇ ਜਿਨ੍ਹਾਂ ਦੀ ਮੈਰਿਜ ਭਾਰਤ ਦੇ ਵਿੱਚ ਹੋਈ ਹੈ। ਤਾਂ ਉਹਨਾਂ ਲੋਕਾਂ ਨੂੰ ਸਭ ਤੋਂ ਵੱਡੀ ਦਿੱਕਤ ਆ ਰਹੀ ਕਿਉਂਕਿ ਜਿਸ ਦੇ ਕੋਲ ਇੰਡੀਅਨ ਪਾਸਪੋਰਟ ਹੈ ਉਹ pakistan ਨਹੀਂ ਜਾ ਸਕਦਾ ਔਰ ਜਿਸ ਦੇ ਕੋਲ ਪਾਕਿਸਤਾਨੀ ਪਾਸਪੋਰਟ ਹੈ ਉਹ ਭਾਰਤ ਨਹੀਂ ਆ ਸਕਦਾ। ਮੇਰੇ ਨਾਲ ਇੱਕ ਪਰਿਵਾਰ ਹੈ ਜੋ ਇਸ ਵੇਲੇ ਕਾਫੀ ਪਰੇਸ਼ਾਨ ਨਜ਼ਰ ਆ ਰਿਹਾ ਕਿਉਂਕਿ ਉਹਨਾਂ ਦੀ ਜਿਹੜੀ ਬਹੂ ਹੈ ਉਹ ਇਸ ਵੇਲੇ pakistan ਦੇ ਵਿੱਚ ਹੈ, ਬੇਟਾ ਵੀ pakistan ਦੇ ਵਿੱਚ ਹੈ, ਉਹਨਾਂ ਦੇ ਬੱਚੇ ਵੀ ਉੱਥੇ ਨੇ। ਤਾਂ ਜਿਨ੍ਹਾਂ ਦੇ ਇੰਡੀਅਨ ਪਾਸਪੋਰਟ ਨੇ ਉਹਨਾਂ ਨੂੰ ਤਾਂ ਭੇਜਣ ਦੇ ਲਈ ਸਰਕਾਰ ਰਾਜ਼ੀ ਹੈ, ਪਰ ਜਿਹੜੀ ਇਹਨਾਂ ਦੀ ਨੂੰਹ ਰਾਣੀ ਹੈ ਉਹ pakistan ਦਾ ਜਿਹੜਾ ਭਾਰਤੀ ਪਾਸਪੋਰਟ, ਪਾਕਿਸਤਾਨੀ ਪਾਸਪੋਰਟ ਹੋਣ ਕਰਕੇ ਉਸ ਨੂੰ ਜੋ ਹੈ ਉਹ ਭਾਰਤ ਨਹੀਂ ਭੇਜਿਆ ਜਾ ਰਿਹਾ। ਤਾਂ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ। मैम, पूरी कहानी आपकी है क्या और आप काफी परेशान भी नजर आ रहे हैं, आपकी आंखों में आंसू भी हैं, क्या कहना चाहते हैं सरकार से?
अपील करना चाहती हूँ, जो वहाँ पे हमारी भाभी है, जो उनको रोका जा रहा है, उनको भेजा दिया जाए। नूरी वीज़ा है उनका, नूरी वीज़ा वालों को भी भेज दिया जाए। बस अपील यही है सरकार से कि बच्चों को माँ से जुदा ना किया जाए।
हमने एक वीडियो भी देखी, उसमें वो भी परेशान है, उनके बच्चे भी वहां पे। तो जो आपके भाई हैं उनको और बच्चों को भेजा जा रहा है और वो नहीं आ पा रहे।
वो नहीं आ पा रहा है, उनको नहीं आने दिया जा रहा है। बच्चे छोड़ नहीं रहे माँ को, क्या मम्मी आप साथ चले। बच्चों को इस बात का इल्म थोड़ी है कि ऐसा भी होता है। बच्चों को इल्म जरा भी नहीं है कि ऐसा जुदा कर दिया हिंदुस्तान pakistan एक दूसरे से। बच्चों को बिल्कुल इल्म नहीं है इस चीज का। बच्चे बहुत रो रहे हैं।
तो इंडिया से कब गए थे वो pakistan?
15 तारीख को गए थे यहाँ से।
और आपके भाई की शादी कब हुई थी?
11 साल हो गए।
तो अभी तक उनकी जो सिटीजनशिप नहीं उनको मिली?
नहीं, अभी नहीं मिली थी। हर बार नूरी वीजा पे ही जाते हैं।
तो वहाँ कोई फंक्शन था या क्यों गए थे वहाँ?
नहीं, गर्मियों की छुट्टी में नाना नानी से मिलने गई थी बच्ची।
लेकिन अब बच्चों की पढ़ाई पर भी इसका असर पड़ेगा।
बिल्कुल पढ़ेगा, माँ के बगैर बच्चे के पढ़ते हैं, माँ के बगैर कुछ भी नहीं होता है।
मतलब आपकी ये गुजारिश है कि बच्चों के साथ माँ को भी भेजा जाए।
माँ को भेजा जाए, बच्चों के साथ माँ को भेजा जाए, बच्चों को माँ से जुदा ना किया जाए। मेरी सरकार से अपील है हाथ जोड़ के कि बच्चों को माँ के साथ भेजा जाए।
जैसे आपकी बहू के पास पाकिस्तानी पासपोर्ट है, इंडियन पासपोर्ट है, ऐसे ही भारत में बहुत सारे परिवार हमें मिले कि जिनके शौहर वहां पे हैं और उनके बच्चों के पास पाकिस्तानी पासपोर्ट है और वो भी बेचारे इसी चक्कर में फंसे हुए हैं।
तो उनको भी भेजा जाए, सबको भेजा जाए। सब बेकसूर है, सब गृहस्थी जिंदगी वाले बच्चे हैं, घर वाइफ हाउस वाइफ है, सब अपने बच्चों के लिए जीती हैं माँ बाप, उन सबको भेजा जाए।
तो इंडिया में आप कहाँ रहते हैं?
इंडिया में एमपी में रहते हैं हम।
ਤਾਂ ਇਹ ਮੱਧ ਪ੍ਰਦੇਸ਼ ਤੋਂ ਪਹੁੰਚੇ ਨੇ, ਹੋਰ ਵੀ ਪਰਿਵਾਰਕ ਮੈਂਬਰ ਨੇ। सर, जो दिक्कत आपको आ रही है, ऐसे ही बहुत सारे pakistan के भी लोग हैं जो सेम प्रॉब्लम को फेस कर रहे हैं, तो क्या करना चाहिए सरकार को?
सरकार को एक अच्छा फैसला लेना चाहिए इसके लिए कि बच्चे माएँ बच्चे जुदा ना हो और माओ को आने दिया जाए, यहाँ से भी जाने दिया जाए। इस तरह के
सुबह भी एक लेडी आई थी, उसके 3 बच्चे थे, उनका पाकिस्तानी पासपोर्ट था लेकिन माँ का इंडियन पासपोर्ट था और उनको भी रोक लिया गया।
हाँ, तो वो रोक लिया है ग्रीन पासपोर्ट और ब्लू पासपोर्ट की वजह से। तो वो जब तक अब वो गवर्नमेंट शाम तक फैसला ले सकती है इस पर, तो देखा जाएगा क्या होता है 6 बजे तक का टाइम।
ਤਾਂ ਬਿਲਕੁਲ ਇਹ ਪਰਿਵਾਰ ਇੰਤਜ਼ਾਰ ਦੇ ਵਿੱਚ ਹੈ ਕਿ ਸਰਕਾਰ ਇਸ ਚੀਜ਼ ਨੂੰ ਲੈ ਕੇ ਕੋਈ ਫੈਸਲਾ ਲਵੇ, ਕਿਉਂਕਿ ਬਹੁਤ ਸਾਰੀਆਂ ਲੜਕੀਆਂ ਇੰਡੀਅਨ ਜਿਨ੍ਹਾਂ ਦੇ ਵਿਆਹ pakistan ਦੇ ਵਿੱਚ ਹੋਏ ਨੇ, ਇਸੇ ਤਰ੍ਹਾਂ ਬਹੁਤ ਸਾਰੀਆਂ ਪਾਕਿਸਤਾਨੀ ਲੜਕੀਆਂ ਨੇ ਜਿਨ੍ਹਾਂ ਦੇ ਵਿਆਹ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਹੋਏ। ਤਾਂ ਇਸ ਪਰਿਵਾਰ ਦੀ ਜਿਹੜੀ ਇੱਕ ਕਹਾਣੀ ਇਸ ਵੇਲੇ ਅਸੀਂ ਦਿਖਾ ਰਹੇ ਹਾਂ, ਤਾਂ ਸਰਕਾਰ ਨੂੰ ਗੁਜ਼ਾਰਿਸ਼ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ। ਰੋ ਰੋ ਕੇ ਤੁਸੀਂ ਦੇਖ ਸਕਦੇ ਹੋ ਕਿ ਬੁਰਾ ਹਾਲ ਹੈ, ਕਿਉਂਕਿ ਜੇਕਰ ਇਕੱਲੇ ਬੱਚੇ ਭਾਰਤ ਆਉਂਦੇ ਨੇ ਮਾਂ ਤੋਂ ਬਿਨਾਂ, ਤਾਂ ਬੱਚਿਆਂ ਦੀ ਪੜ੍ਹਾਈ ਦੇ ਉੱਤੇ ਔਰ ਉਹਨਾਂ ਦੀ ਪਰਵਰਿਸ਼ ਦੇ ਉੱਤੇ ਵੀ ਇੱਕ ਵੱਡਾ ਅਸਰ ਜਿਹੜਾ ਹੈ ਉਹ ਪੈਂਦਾ ਹੋਇਆ ਨਜ਼ਰ ਆ ਰਿਹਾ। ਤਾਂ ਇਹਨਾਂ ਦੀ ਗੁਜ਼ਾਰਿਸ਼ ਹੈ ਕਿ ਪੂਰੇ ਪਰਿਵਾਰ ਨੂੰ, ਕਿਉਂਕਿ ਜਿਸ ਤਰੀਕੇ ਦੇ ਨਾਲ ਪੂਰਾ ਪਰਿਵਾਰ ਛੁੱਟੀਆਂ ਮਨਾਉਣ ਦੇ ਲਈ ਆਪਣੇ ਉੱਥੇ pakistan ਗਿਆ ਹੋਇਆ ਸੀ, ਜਿਹੜੇ ਬੱਚਿਆਂ ਦੇ ਨਾਨਕੇ ਨੇ ਉੱਥੇ, ਪਰ ਇਹ ਕਿਸੇ ਨੂੰ ਇਲਮ ਨਹੀਂ ਸੀ ਕਿ ਇੱਕਦਮ ਇਸ ਤਰੀਕੇ ਦਾ ਹਾਲਾਤ ਪੈਦਾ ਹੋਣਗੇ। pahalgam ਦੇ ਵਿੱਚ ਜਿਹੜਾ ਹਮਲਾ ਹੋਇਆ, ਉਸ ਤੋਂ ਬਾਅਦ ਭਾਰਤ pakistan ਦੇ ਵਿੱਚ ਜਿਹੜੇ ਰਿਸ਼ਤਿਆਂ ਦੇ ਵਿੱਚ ਕਾਫੀ ਕੜਵਾਹਟ ਦੇਖਣ ਨੂੰ ਮਿਲ ਰਹੀ ਹੈ ਔਰ ਉਸ ਦਾ ਖਮਿਆਜ਼ਾ ਇਸ ਤਰੀਕੇ ਦੇ ਜਿਹੜੇ ਸੈਂਕੜੇ ਪਰਿਵਾਰ ਭੁਗਤਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ 29 ਅਪ੍ਰੈਲ ਤੱਕ ਜਿਹੜਾ ਮਿਆਦ ਵਧਾਈ ਗਈ ਹੈ ਕਿ ਜਿੰਨੇ ਵੀ ਲੋਕ ਪਾਕਿਸਤਾਨੀ ਨਾਗਰਿਕ ਜਿਹੜੇ ਨੇ, ਜਿਹੜੇ ਭਾਰਤ ਦੇ ਵਿੱਚ ਨੇ, ਉਹ ਵਾਪਸ ਜਾ ਸਕਦੇ ਨੇ, ਪਰ ਉਹਨਾਂ ਲੋਕਾਂ ਦੇ ਲਈ ਸਭ ਤੋਂ ਵੱਡੀ ਦਿੱਕਤ ਇਸ ਵੇਲੇ ਪੇਸ਼ ਆ ਰਹੀ ਹੈ ਕਿ ਜਿਸ ਤਰੀਕੇ ਦੇ ਨਾਲ ਸਵੇਰੇ ਵੀ ਅਸੀਂ ਇੱਕ ਕਹਾਣੀ ਦਿਖਾਈ ਕਿ ਇੱਕ ਜਿਹੜੀ ਔਰਤ ਹੈ ਉਸ ਦਾ ਇੰਡੀਅਨ ਪਾਸਪੋਰਟ ਸੀ, ਜਦਕਿ ਉਸ ਦਾ ਵਿਆਹ pakistan ਦੇ ਵਿੱਚ ਹੋਇਆ ਹੈ, ਉਸ ਦੇ ਬੱਚੇ ਜਿਹੜੇ ਨੇ ਉਹ pakistan ਦੇ ਨਾਗਰਿਕ ਸੀ, ਤਾਂ ਉਸ ਮਹਿਲਾ ਨੂੰ ਵੀ ਇੱਥੇ ਰੋਕ ਲਿਆ ਗਿਆ। ਤਾਂ ਸੇਮ ਸਟੋਰੀ ਜਿਹੜੀ pakistan ਵਾਲੇ ਪਾਸੇ ਹੈ ਕਿ ਜਿਸ ਦੇ ਕੋਲ pakistan ਦਾ ਪਾਸਪੋਰਟ ਹੈ ਪਰ ਉਸ ਦੇ ਬੱਚੇ ਜਾਂ ਉਸ ਦਾ ਪਤੀ ਭਾਰਤੀ ਹੈ, ਤਾਂ ਉਹਨਾਂ ਨੂੰ ਵੀ pakistan ਵਾਲੇ ਪਾਸੇ ਰੋਕਿਆ ਗਿਆ। ਹਾਲਾਂਕਿ 29 ਅਪ੍ਰੈਲ ਯਾਨੀ ਕਿ ਕੱਲ ਤੱਕ ਦੀ ਮੋਹਲਤ ਦਿੱਤੀ ਗਈ ਹੈ ਕਿ 29 ਅਪ੍ਰੈਲ ਤੱਕ ਜਿਹੜੇ ਵੀ ਲੋਕ